ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਤਰਸੇਮ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਘਰ ਆ ਦੋਸਤੋ, ਘਰ ਦੀ ਇਹ ਜੰਪਲ ਝੋਟੀ ਬਾਈ ਨੇ ਸੇਲ ਕਰਨੀ ਆ। A B C ਦੇ ਖਾਨ ਝੋਟੇ ਦੀ ਆ। ਝੋਟੀ ਦੀ ਮਾਂ ਵੀ ਵੀਰੇ ਕੋਲ ਹੀ ਖੜੀ ਆ, ਆਹ ਖੜੀ। ਕਿੰਨਾ ਕੁ ਇਹਦੀ ਮਾਂ ਦਾ ਝੋਟੀ ਦਾ ਦੁੱਧ ਆ ਤੇ ਬਾਈ ਨੇ ਇੱਕ ਆਹ ਸੇਲ ਕਰਨੀ ਆ। ਜੋ ਸਾਰੀ ਗੱਲਬਾਤ ਆਪਾਂ ਤਰਸੇਮ ਨਾਲ ਕਰਾਂਗੇ। ਹੋਰ ਤਰਸੇਮ ਬਾਈ, ਆ ਜਾ ਵੀਡੀਓ ਦੇ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਬਾਈ ਆਪਣਾ ਸੰਦੋਹਾ ਮੌੜ ਮੰਡੀ ਤੋਂ ਕਿੰਨਾ ਕਿਲੋਮੀਟਰ ਹੈਗਾ?
ਸੰਦੋਹਾ ਅੱਠ ਕਿਲੋਮੀਟਰ ਹੈ ਵੀਰੇ, ਤਲਵੰਡੀ ਤੋਂ ਦਸ ਕਿਲੋਮੀਟਰ।
ਠੀਕ ਆ। ਤਰਸੇਮ ਬਾਈ, ਕਿਹੜੇ ਬੁੱਲ ਦੀ ਆ ਇਹ?
ਇਹ ਵੀਰੇ A B C ਵਾਲੇ ਖਾਨ ਦੀ ਹੈ।
A B C ਦੇ ਖਾਨ ਬੁੱਲ ਦੀ ਆ।
ਹਾਂ ਬਈ।
ਠੀਕ ਆ। ਮਾਂ ਇਹਦੀ ਉਹੀ ਆ ਵੱਡੀ ਮੱਝ?
ਮਾਂ ਉਹ ਵੱਡੀ ਮੱਝ ਖੜੀ ਹੈ ਜਿਹੜੀ ਬਈ।
ਕਿੰਨਾ ਕੁ ਦੁੱਧ ਆ ਬਾਈ ਜੈਨੂਅਨ ਇਹਦੀ ਮਾਂ ਦਾ?
ਦੁੱਧ ਵੀਰੇ ਕੋਈ ਯਕੀਨ ਮੰਨੇ ਜਾਂ ਨਾ ਮੰਨੇ ਵੀ ਜਿਹੜਾ ਆਪਾਂ ਚੋਇਆ ਗਿਆ ਇਹਦਾ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਚੋਇਆ।
ਹੂੰ ਅਠਾਰਾਂ ਉੱਨੀ ਕਿਲੋ।
ਹਾਂ।
ਠੀਕ ਹੈ। ਤੇ ਇਹ ਤਾਂ ਯਾਰ ਮੇਲੇ ਵਾਲੀ ਝੋਟੀ ਸੀ, ਮੇਲੇ 'ਚ ਕਿਉਂ ਨਹੀਂ ਤੂੰ ਕਰੀ?
ਮੇਲੇ ਵੀਰੇ ਮੈਂ ਛੁੱਟੀ ਕਰ ਆਇਆਗਾ, ਆਪਾਂ ਫਿਰ ਪਾਈ ਨਹੀਂ ਮੇਲੇ ਤੇ।
ਅੱਛਾ ਯਾਰ, ਆਹ ਦੇਖੋ ਬਾਈ, ਇਹ A B C ਦੇ ਖਾਨ ਦੀ ਆ ਇਹ।
ਹੂੰ। A B C ਦੇ ਖਾਨ ਦੀ ਆ ਬਈ। ਕੋਈ ਬੰਦਾ ਡੀ ਐਨ ਏ ਕਰਾਉਣਾ ਚਾਹੁੰਦਾ ਹੋਵੇ, ਠੀਕ ਆ, ਖਰਚਾ ਆਪਾਂ ਆਪਦੇ ਕੋਲੋਂ ਦੇ ਦਿਆਂਗੇ।
ਹੂੰ। ਹਾਂ ਹਾਂ ਹਾਂ
ਬੰਦਾ ਖਰਚਾ ਦੱਸ ਦੇ, ਖੇਚਲਾ ਉਹਦੀ ਹੋਊਗੀ ਵੀ ਕਿੰਨੇ ਪੈਸੇ ਲੱਗਣੇ ਆ, ਤੇ ਡੀ ਐਨ ਏ ਤੱਕ ਦੀ ਆਪਾਂ ਗਾਰੰਟੀ ਦੇ ਦਿਆਂਗੇ ਇਹਦੀ।
ਹਾਂ, ਠੀਕ। ਹੂੰ
ਸੇਲ ਕਰਨ ਦਾ ਕਾਰਨ ਵੀਰੇ ਇਹਦਾ ਇਹੀ ਆ ਵੀ ਆਪਣੇ ਦੁੱਧ ਵਾਲੇ ਘਰ ਵੀ ਲੱਗੇ ਹੋਏ ਆ ਤੇ ਦੁੱਧ ਆ ਹੁਣ ਘੱਟ ਆ, ਵੀ ਤੋਕੜ ਹੋ ਗਈ, ਉਹ ਮਤਲਬ ਡਰਾਈ ਹੋਣ ਵਾਲੀ ਆ ਤੇ ਉਹ ਗੱਭਣ ਆਈ ਹੁਣ ਛੇ ਮਹੀਨਿਆਂ ਦੀ, ਤੇ ਤਾਂ ਕਰਕੇ ਇਹਨੂੰ ਸੇਲ ਕਰਦੇ ਆ।
ਹੂੰ ਠੀਕ ਆ। ਠੀਕ। ਹੂੰ ਠੀਕ ਹੈ। ਠੀਕ ਆ, ਠੀਕ ਆ।
ਨਹੀਂ ਕੋਈ ਐਡੀ ਆਪਣੀ ਮਜਬੂਰੀ ਹੈ ਨਹੀਂ ਵੀ ਆਪਾਂ ਇਹ ਸਿੱਟ ਕੇ ਵੇਚਣੀ ਨਹੀਂ ਹੈਗੀ।
ਹੂੰ ਹਾਂ,
ਜੇ ਕੋਈ ਚੰਗੇ ਪੈਸੇ ਭਰੂਗਾ ਤੇ ਆਪਾਂ ਤਾਂ ਸੇਲ ਕਰਨੀ ਹੈ।
ਠੀਕ ਆ। ਇੱਕ ਵਾਰ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
ਮੋਬਾਈਲ ਨੰਬਰ ਵੀਰੇ ਸਤਾਨਵੇਂ ਸਤਾਨਵੇਂ ਚੁਹੱਤਰ ਇਕਾਹਠ ਜ਼ੀਰੋ ਅੱਠ।
ਹੂੰ ਠੀਕ ਆ ਬਾਈ। ਤਰਸੇਮ ਨੇ ਦੋਸਤੋ ਝੋਟੀ ਕਹਿਦੀ ਇੱਕ ਬਹੁਤ ਸੋਹਣੀ ਸੁਨੱਖੀ ਆ ਯਾਰ। ਜਿਹੜਾ ਵੀ ਭਰਾ ਤੁਸੀਂ ਕੋਲੇ ਆਉਂਗੇ ਨਾ, ਕੋਲੇ ਆ ਕੇ ਤੁਹਾਨੂੰ ਦਿਲ ਤਾਂ ਕਰੂਗਾ ਵੀ ਲੈ ਜਾ ਲੈ ਜਾ। ਗੱਲ ਕਰ, ਚੰਗਾ ਮੁੱਲ ਵੀਰੇ ਭਰਨਾ ਪਊਗਾ। ਸਿੰਗਾਂ ਤੋਂ ਲੈ ਕੇ ਕੋਈ ਝੋਟੀ 'ਚ ਕਸਰੀ ਹੈ ਨਹੀਂ, ਜਮਾ ਸ਼ਾਹ ਕਾਲੀ ਜੈਡ ਬਲੈਕ ਜਿਹਨੂੰ ਕਹਿ ਦਈਏ, A B C ਦੇ ਖਾਨ ਦੀ।
ਦੂਜੀ ਵੀਰੇ ਇਹ ਉਮਰ ਦੀ ਪੱਚੀ ਤੋਂ ਛੱਬੀ ਮਹੀਨਿਆਂ ਦੀ ਆ, ਪਰ ਇਹ ਦੰਦ ਤੋੜ ਗਈ।
ਹੂੰ ਠੀਕ ਆ।
ਕੋਈ ਮੇਰਾ ਵੀਰ ਐਵੇਂ ਖੀਰੀ ਮੰਨ ਕੇ ਨਾ ਆਵੇ ਹਨਾ।
ਹੂੰ
ਕਈ ਬੰਦਿਆਂ ਨੂੰ ਇਹ ਹੁੰਦੀ ਆ ਵੀ ਰਿਪੀਟਰ ਹੈਗੀ ਜਾਂ ਕਿਵੇਂ ਆ, ਬੰਦਾ ਆਪਦਾ ਡਾਕਟਰ ਲਿਆਵੇ।
ਹੂੰ ਹੂੰ
ਪੱਚੀ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ, ਆਪਾਂ ਗਰੰਟੀ ਨਹੀਂ ਲੈਂਦੇ, ਆਪਾਂ ਖਾਲੀ ਕਹਿ ਕੇ ਦੇਣੀ ਆ।
ਹੂੰ ਠੀਕ ਆ। ਹਾਂ।
ਠੀਕ ਆ, ਵੀ ਕਈ ਵਾਰੀ ਬੰਦੇ ਨੂੰ ਆਇਆ ਹੁੰਦਾ ਵੀ ਦੋ ਦੰਦ ਆ, ਵੀ ਯਾਰ ਰਿਪੀਟਰ ਨਾ ਹੋਵੇ ਕਿਵੇਂ, ਆਪਦਾ ਡਾਕਟਰ ਲੈ ਕੇ ਆਪਦੇ ਤਸੱਲੀ ਕਰਕੇ, ਜੋ ਅਗਲੇ ਨੇ ਪੈਸੇ ਭਰਨੇ ਆ ਤਾਂ ਤਸੱਲੀ ਕਰਕੇ ਲੈ ਕੇ ਜਾਵੇ ਆਪਣੇ।
ਹੂੰ ਹੂੰ ਠੀਕ ਆ, ਠੀਕ ਆ। ਬਾਕੀ ਤਰਸੇਮ ਬਾਈ ਖੋਲ ਲੈ ਇਹਨੂੰ, ਆਪਾਂ ਤੋੜ ਕੇ ਦਿਖਾ ਦਈਏ। ਝੋਟੀ ਦੋਸਤੋ ਬਹੁਤ ਜ਼ਿਆਦਾ ਸੋਹਣੀ ਆ ਯਾਰ, ਬਾਰ-ਬਾਰ ਝੋਟੀ ਦਾ ਦਿਲ ਕਰਦਾ। ਆ ਦੇਖ, ਜਿਹੜੇ ਭਰਾ ਨੇ ਬਹੁਤ ਭਰਾ ਮੰਗਦੇ ਆ ਨਾ ਸਾਨੂੰ ਕੋਈ ਬਈ ਚੰਗੀ ਕੱਟੀ ਝੋਟੀ ਦਵਾ ਦੇ। ਦੋਸਤੋ ਬਰੀਡ ਦਾ ਜੇ ਚੰਗਾ ਪਸ਼ੂ ਲੈਣਾ, ਝੋਟੀ ਦੀ ਮਾਂ ਕੋਲੇ ਖੜੀ ਆ, ਗਾਰੰਟੀ ਬਾਈ ਡੀਐਨਏ ਦੀ ਲਈ ਜਾਂਦਾ, A B C ਦੇ ਖਾਨ ਬੁੱਲ ਦੀ। ਲੈ ਤੋੜ ਕੇ ਤੁਹਾਨੂੰ ਮੈਂ ਦਿਖਾ ਦਿੰਦਾ, ਲੈ ਕਰੋ ਚੈੱਕ। ਹੂੰ ਲੈ ਚੱਲ ਬਾਈ ਇੱਥੇ। ਆਹ ਦੇਖੋ ਬਾਈ, ਜਮਾ ਮੇਲਿਆਂ ਵਾਲੀ ਚੀਜ਼ ਸੀ ਬਾਈ, ਘਰੇ ਖਲਿਆਰੀ ਗੱਲ ਕਰ ਮੌਕੇ ਤੇ ਛੁੱਟੀ ਮਿਲੀ ਨਹੀਂ ਭਰਾ ਨੂੰ। ਆਹ ਦੇਖੋ ਵੀਡੀਓ ਆ ਜਿਹੜੀ ਵੀਰੇ ਉਹ।
ਪੂਰਾ ਮੂਡ ਸੀਗਾ ਵੀ ਜੇ ਛੁੱਟੀ ਮਿਲ ਗਈ ਵੀ ਆਪਾਂ ਬੀ ਐਫ ਏ ਜਾਂ ਕੋਟੜੇ ਪੱਕਾ ਪਾਵਾਂਗੇ।
ਹੂੰ ਠੀਕ ਆ ਬਾਈ, ਠੀਕ।
ਬਸ ਛੁੱਟੀ ਮੈਂ ਕੱਲ ਹੀ ਆਇਆ, ਉਹ ਵੀ ਐਮਰਜੈਂਸੀ ਆਇਆ ਦੋ ਚਾਰ ਦਿਨਾਂ ਦੀ, ਤੇ ਬਸ ਤਾਂ ਕਰਕੇ ਬਸ ਮੂਡ ਬਣ ਗਿਆ ਕੋਈ ਚੱਲ ਤਾਜੀ ਮੈਂ ਪਾ ਲਾਂਗੇ।
ਹਾਂ, ਮੁੱਲ ਫਿਰ ਵੀਡੀਓ 'ਚ ਹੀ ਕਰੇਗਾ ਬਾਈ?
ਮੁੱਲ ਵੀਡੀਓ 'ਚ ਹੀ ਕਰਾਂਗੇ ਬਈ।
ਜੋ ਹੋਣੀ ਹੋਣਾ ਚਾਹੀਦਾ ਜੇ ਪਸ਼ੂ ਆ ਹਨਾ।
ਹਾਂ, ਕਈ ਵਾਰੀ ਆਏ ਹੁੰਦਾ ਬਾਈ ਨੂੰ ਕੋਈ ਡਾਊਟ ਹੁੰਦਾ ਯਾਰ।
ਹਾਂ, ਜੇ ਕੋਈ ਬਾਈ ਚੰਗੇ ਪੈਸੇ ਭਰ ਸਕਦਾ ਉਹੋ ਜਿਹਾ ਭਰਾ ਵੀ ਕਰ ਲਿਓ ਸੰਪਰਕ। ਕੀ ਭਾਰੂਗਾ ਤਰਸੇਮ ਬਾਈ?
ਮੁੱਲ ਬਈ ਇਹਦਾ ਰਹੂਗਾ ਨੱਬੇ ਹਜ਼ਾਰ ਰੁਪਿਆ।
ਠੀਕ ਆ।
ਇਹੋ ਜਿਹੀਆਂ ਝੋਟੀਆਂ ਦਾ ਲੋਕ ਸਵਾ ਸਵਾ ਵੀ ਮੰਗੀ ਜਾਂਦੇ ਆ, ਡੇਢ ਡੇਢ ਵੀ ਮੰਗੀ ਜਾਂਦੇ ਆ।
ਹੂੰ
ਆਪਾਂ ਨੂੰ ਬੰਦਾ ਉਹੀ ਫੋਨ ਲਾਵੇ ਜਿਹੜਾ ਚਾਹਵਾਨ ਹੋਊਗਾ, ਹਾਂ, ਉਹਦੀ ਜਿਹੜੀ ਮਾਂ ਬਈ ਉਹ ਸੁਲਤਾਨ ਬੁੱਢੇ ਖੇੜੇ ਵਾਲੀ ਦੀ ਆ, ਠੀਕ ਆ।
ਹੂੰ ਜਿਹੜੇ ਨੂੰ ਯਾਰ ਬਰੀਡ ਦਾ ਜਾਤ ਦਾ ਪਤਾ ਹੈਗਾ, ਝੋਟੀ ਦੀ ਮਾਂ ਕੋਲੇ ਆ। ਹੂੰ ਠੀਕ ਆ। ਹੂੰ
ਬੜਾ ਪੰਜਵਾਂ ਛੇਵਾਂ ਸੂਆ ਮੈਂ ਹੋ ਗਈ ਉਹ ਆ, ਪਿੱਛੇ ਕੱਟੀ ਖੜੀ ਉਹਦੀ ਐਮ ਚਾਰ ਸੌ ਛਿਆਹਠ ਦੀ ਆ।
ਹੂੰ ਠੀਕ ਆ। ਇੱਕ ਆ ਹੈ।
ਹੂੰ।
ਹੂੰ ਆ ਸੇਲ ਵਾਸਤੇ ਆ, ਨੱਬੇ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਆ। ਜਿਹੜੇ ਭਰਾ ਨੂੰ ਫਿੱਟ ਆਊ, ਪਸੰਦ ਆਊ ਬਾਈ, ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਬਾਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।